ਕਰਤਾਰ ਜਿੰਦੇ ਮੇਰੀ ਕੂੜਿਆਂ ਦੇ ਨਾਲ ਲੱਗ ਕੇ, ਵਿਸਰਿਆ ਕਰਤਾਰ ਜਿੰਦੇ ਮੇਰੀ ਕੂੜਿਆਂ ਦੇ ਨਾਲ ਲੱਗ ਕੇ।
ਤੈਨੂੰ ਵਿਸਰਿਆ ਕਰਤਾਰ ਜਿੰਦੇ ਮੇਰੀਏ, ਕੂੜਿਆਂ ਦੇ ਨਾਲ ਲੱਗ ਕੇ। ਤੈਨੂੰ ਵਿਸਰਿਆ ਕਰਤਾਰ ਜਿੰਦੇ ਮੇਰੀਏ, ਕੂੜਿਆਂ ਦੇ ਨਾਲ ਲੱਗ ਕੇ। ਤੈਨੂੰ ਵਿਸਰਿਆ ਕਰਤਾਰ ਜਿੰਦੇ ਮੇਰੀਏ, ਕੂੜਿਆਂ ਦੇ ਨਾਲ ਲੱਗ ਕੇ। ਤੈਨੂੰ ਵਿਸਰਿਆ ਕਰਤਾਰ ਜਿੰਦੇ ਮੇਰੀਏ, ਕੂੜਿਆਂ ਦੇ ਨਾਲ ਲੱਗ ਕੇ।
ਕੂੜ ਕੂੜੈ ਨੇਹੁ ਲੱਗਾ ਵਿਸਰਿਆ ਕਰਤਾਰ। ਇਹ ਦੁਨੀਆ ਵੀ ਕੂੜ ਹੈ ਤੇ ਕੂੜ ਦੇ ਨਾਲ ਸਾਡਾ ਨੇਹੁ ਲੱਗ ਗਿਆ, ਝੂਠ ਦੇ ਨਾਲ ਨਾਲ ਲੱਗ ਗਿਆ ਤੇ ਪਰਮਾਤਮਾ ਦਾ ਨਾਮ ਹੈ ਜਿਹੜਾ ਉਹ ਵਿਸਰ ਗਿਆ। ਜਦੋਂ ਦੁਨਿਆਵੀ ਪਦਾਰਥ ਬਹੁਤੇ ਮਿਲ ਗਏ, ਭਾਈ ਗੰਗੇ ਸ਼ਾਹ ਇਤਿਹਾਸ ਦੇ ਵਿੱਚ ਆਉਂਦਾ ਹੈ, ਗੁਰੂ ਅਮਰਦਾਸ ਦੇ ਸਮੇਂ ਦਾ ਵਰਤਾਂਤ ਹੈ ਕਿ ਸਾਧ ਸੰਗਤ, ਗੰਗੇ ਸ਼ਾਹ ਹੈ ਜਿਹੜਾ ਉਹ ਲਾਹੌਰ ਦੇ ਰਹਿਣ ਵਾਲਾ, ਬਹੁਤ ਬਹੁਤੀਆਂ ਦਾਤਾਂ ਗੁਰੂ ਸਾਹਿਬ ਨੇ ਉਹਨੂੰ ਬਖਸ਼ਿਸ਼ ਕਰ ਦਿੱਤੀਆਂ। ਆਪਾਂ ਗੱਲ ਕਰ ਰਹੇ ਸੀ ਦੋਈ ਕੁਦਰਤ ਦੀ। ਕਿਸੇ ਨੂੰ ਪਰਮਾਤਮਾ ਇੰਨਾ ਕੁ ਦੇ ਦਿੰਦਾ ਹੈ ਕਿ ਉਹਨੂੰ ਪਤਾ ਨਹੀਂ ਵੀ ਮੇਰਾ ਕਿਹੜੀ ਬੈਂਕ ਦੇ ਵਿੱਚ ਕਿੰਨਾ ਬੈਲੈਂਸ ਹੈ, ਤੇ ਕਿਸੇ ਨੂੰ ਇਹ ਵੀ ਪਤਾ ਨਹੀਂ ਵੀ ਅੱਜ ਸੁਬਾਹ ਦੀ ਰੋਟੀ ਖਾ ਲਈ, ਸ਼ਾਮ ਨੂੰ ਮਿਲਣੀ ਹੈ ਕਿ ਨਹੀਂ। ਬੋਲੋ ਸਤਨਾਮ
ਸ੍ਰੀ ਵਾਹਿਗੁਰੂ।
ਇਹ ਹੈ ਦੋਈ ਕੁਦਰਤ, ਦੋ ਰੰਗੀ ਦੁਨੀਆ, ਦੋ ਤਰ੍ਹਾਂ ਦਾ। ਤੇ ਫਰੀਦ ਸਾਹਿਬ ਵੀ ਕਹਿੰਦੇ ਨੇ, ਫਰੀਦਾ ਇੱਕ ਨਾ ਆਟਾ ਅਗਲਾ, ਇੱਕ ਨਾ ਨਾਹੀ ਲੋਣ, ਅੱਗੇ ਗਏ ਸੁਝਾਅ ਸਨ ਚੋਟਾਂ ਖਾਸੀ ਕੌਣ। ਫਰੀਦ ਸਾਹਿਬ ਦਾ ਇਹ ਸ਼ਲੋਕ ਹੈ, ਇੱਕ ਨਾ ਆਟਾ ਅਗਲਾ। ਇਹਦੇ ਮੈਂ ਸਰਲ ਹੀ ਭਾਸ਼ਾ ਦੇ ਵਿੱਚ ਅਰਥ ਕਰਕੇ ਆਪ ਨੂੰ ਦੱਸ ਦਿਆਂ। ਵੈਸੇ ਤੇ ਬਹੁਤ ਐਜੂਕੇਟਡ ਲੋਕ ਬੈਠੇ ਨੇ, ਆਪ ਨੂੰ ਗੁਰਬਾਣੀ ਦੇ ਨਾਲ ਜੁੜੇ ਹੋਏ, ਪਰ ਗਿਣਤੀ ਥੋੜੀ ਹੋਊਗੀ ਜਿਹੜੇ ਇਸ ਗੱਲ ਨੂੰ ਸਮਝ ਸਕਦੇ ਨੇ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਥੋੜਾ ਜਿਹਾ ਅਸੀਂ ਬਾਹਰੀ ਦਿਖਾਵੇ ਦੇ ਵਿੱਚ ਪੈ ਕੇ ਗੁਰਬਾਣੀ ਦੇ ਅਰਥਾਂ ਨੂੰ ਸਮਝਣ ਦੀ ਘੱਟ ਲੋੜ ਸਮਝਦੇ ਹਾਂ।
ਕੀਰਤਨ ਹੋ ਰਿਹਾ ਹੈ, ਧਾਰਨਾ ਪੜ੍ਹੀ ਜਾ ਰਹੇ ਹੋ। ਅੱਜ ਦੀ ਦੁਨੀਆ ਦੇ ਵਿੱਚ ਜਿੱਥੋਂ ਤੱਕ ਮੈਂ ਦੇਖਦਾ ਹਾਂ, ਇਹਨਾਂ ਚੀਜ਼ਾਂ ਨੂੰ ਜ਼ਿਆਦਾ ਲਾਈਕ ਕੀਤਾ ਜਾਂਦਾ ਵੀ ਧਾਰਨਾ ਪੜ੍ਹੋ ਜੀ, ਸਿੱਧੀ ਪੜ੍ਹੋ, ਗੀਤ ਬਣਾ ਦਿਓ, ਉਹ ਕਰ ਦਿਓ। ਜਿਹੜੀ ਰੀਅਲ ਗੱਲ ਸੀ ਨਾ ਗੁਰਬਾਣੀ ਤੋਂ ਥੋੜ੍ਹਾ ਜਿਹਾ ਦੂਰ ਜਾ ਰਿਹਾ। ਮੈਂ ਤਾਂ ਕਰਕੇ ਬੇਨਤੀ ਕਰੀ ਹੈ ਵੀ ਗੁਰਬਾਣੀ ਪੜ੍ਹੋ ਭਾਈ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਨਾ ਬਹੁਤ ਕੁਝ ਛੁਪਿਆ ਪਿਆ ਹੈ। ਇਹਨੂੰ ਪੜ੍ਹ ਕੇ ਦੇਖਿਆ ਕਰੋ, ਵਿਚਾਰ ਕੇ ਦੇਖਿਆ ਕਰੋ। ਸਾਡਾ ਇੰਨਾ ਇੰਨਾ ਪੜ੍ਹਿਆ ਦਾ ਫਾਇਦਾ ਹੀ ਤਾਂ ਹੈ ਜੇ ਗੁਰੂ ਦੀ ਬਾਣੀ ਪੜ੍ਹੀਏ, ਸੁਣੀਏ, ਵਿਚਾਰੀਏ ਤੇ ਮਨ ਦੇ ਵਿੱਚ ਵਸਾ ਕੇ ਆਪਣੀ ਜ਼ਿੰਦਗੀ ਦੇ ਵਿੱਚ ਅਪਲਾਈ ਵੀ ਕਰੀਏ, ਫੇਰ ਹੀ ਫਾਇਦਾ ਹੈ। ਹੁਣ ਜਿਹੜੀ ਗੱਲ ਕਰ ਰਹੇ ਸੀ, ਗੁਰੂ ਅਮਰਦਾਸ ਜੀ ਮਹਾਰਾਜ ਦੇ ਸਮੇਂ ਦਾ ਸਿੱਖ ਭਾਈ ਗੰਗੇ ਸ਼ਾਹ, ਉਹਨੂੰ ਪਰਮਾਤਮਾ ਨੇ ਬਹੁਤ ਧਨ ਦੌਲਤ ਦਿੱਤਾ, ਬੜਾ ਅਮੀਰ ਬਣਾ ਦਿੱਤਾ, ਆਪਣੀਆਂ ਦਾਤਾਂ ਦੇ ਵਿੱਚ ਦੇ ਦਿੱਤੀਆਂ ਦਾਤਾਂ। ਤੇ ਜਦੋਂ ਦਾਤਾਂ ਦਿੱਤੀਆਂ ਤੇ ਦਾਤ ਪਿਆਰੀ ਵਿਸਰਿਆ ਦਾਤਾ ਰਾਮ। ਉਹ ਸਮਝਦਾ ਵੀ ਮੈਂ ਆਪਣੀ ਮਿਹਨਤ ਦੇ ਨਾਲ ਇੱਥੋਂ ਤੱਕ ਹੋ ਗਿਆ, ਪਰਮਾਤਮਾ ਦੇ ਨਾਮ ਨੂੰ ਭੁੱਲ ਬੈਠਾ। ਤੇ ਸਾਧ ਸੰਗਤ ਆਪਣੇ ਆਪ ਗੱਲ ਵਿੱਚ ਛੱਡ ਗਿਆ ਸੀ। ਅਸੀਂ ਫਰੀਦ ਸਾਹਿਬ ਦਾ ਸ਼ਲੋਕ ਦੇ ਅਰਥ, ਫਰੀਦਾ ਇਕਨਾ ਆਟਾ ਅਗਲਾ ਇਕਨਾ ਨਾਹੀ ਲੂਣ। ਕਹਿਣ ਲੱਗੇ ਕਿਸੇ ਦੇ ਕੋਲੇ ਤਾਂ ਇੰਨਾ ਕੁ ਆਟਾ ਹੈ, ਭਾਵ ਇੰਨਾ ਕੁ ਅਨਾਜ ਹੈ ਵੀ ਦਸ ਦਸ ਪੀੜ੍ਹੀਆਂ ਵੀ ਬੈਠਾ ਖਾ ਸਕਦਾ ਹੈ। ਇਕਨਾ ਨਾਹੀ ਲੂਣ, ਇੱਕੇ ਦੇ ਇੱਕ ਦੇ ਕੋਲੇ ਸਾਧ ਸੰਗਤ ਜੀ ਥੋੜਾ ਜਿਹਾ ਚੁੰਡੀ ਜਿੰਨਾ ਲੂਣ ਵੀ ਨਹੀਂ, ਭਾਵ ਗਰੀਬ ਬਹੁਤ ਹੈ। ਪਰ ਫਰੀਦ ਸਾਹਿਬ ਕਹਿੰਦੇ ਅੱਗੇ ਅੱਗੇ ਇਸ ਆਪ ਸਨ ਚੋਟਾਂ ਖਾਸੀ ਕੌਣ। ਕਹਿੰਦੇ ਪਛਾਣ ਤਾਂ ਅੱਗੇ ਜਾ ਕੇ ਦਰਗਾਹ ਦੇ ਵਿੱਚ ਹੋਣੀ ਹੈ ਵੀ ਚੋਟਾਂ ਕਿਹੜੇ ਦੇ ਪੈਂਦੀਆਂ ਨੇ, ਬਹੁਤੀ ਧਨ ਦੌਲਤ ਵਾਲੇ ਦੇ ਪੈਂਦੀਆਂ ਕਿ ਗਰੀਬ ਦੇ ਪੈਂਦੀਆਂ। ਇਹ ਤੇ ਅੱਗੇ ਅੱਗੇ ਫੈਸਲਾ ਹੋਣਾ ਹੈ। ਸੋ ਗੰਗੇ ਸ਼ਾਹ ਹੈ ਜਿਹੜਾ, ਉਹਦੇ ਕੋਲੇ ਬੜਾ ਬੜਾ ਦੌਲਤ ਹੈ, ਬਹੁਤ ਜ਼ਿਆਦਾ ਅਮੀਰੀ ਹੈ, ਪਰ ਪਰਮਾਤਮਾ ਨੂੰ ਭੁੱਲਿਆ ਬੈਠਾ ਹੈ। ਕਾਬਲ ਤੋਂ ਸੰਗਤ ਆਈ, ਗੋਇੰਦਵਾਲ ਸਾਹਿਬ ਵੱਲ ਜਾ ਰਹੇ ਨੇ ਤੇ ਰਸਤੇ ਦੇ ਵਿੱਚ ਸਾਧ ਸੰਗਤ ਲਾਹੌਰ ਆ ਕੇ ਸ਼ਾਮ ਹੋ ਗਈ, ਹਨੇਰਾ ਹੋ ਗਿਆ ਤੇ ਸੰਗਤ ਦੇ ਵਿੱਚ ਹੁਣ ਕੁਝ ਬੁੱਢੇ ਨੇ, ਕੁਝ ਬੱਚੇ ਨੇ। ਤੇ ਸੰਗਤ ਸੋਚਦੀ ਹੈ ਬਈ ਹੁਣ ਸਾਨੂੰ ਰਾਤ ਨੂੰ ਚੱਲਣਾ ਬੜਾ ਔਖਾ ਹੈ, ਸਮਾਂ ਭਿਆਨਕ ਹੈ, ਹਨੇਰਾ ਹੈ, ਰਸਤੇ ਦੇ ਵਿੱਚ ਜੰਗਲ ਆਉਣਗੇ, ਕੋਈ ਖਤਰਾ ਨਾ ਹੋ ਜਾਵੇ, ਆਪਾਂ ਇੱਥੇ ਰਾਤ ਕੱਟ ਲਈਏ। ਪੁੱਛਿਆ, ਭਾਈ ਇੱਥੇ ਰਾਤ ਰਹਿਣ ਲਈ ਕੋਈ ਜਗ੍ਹਾ ਮਿਲ ਸਕਦੀ ਹੈ? ਤੇ ਲੋਕਾਂ ਨੇ ਦੱਸਿਆ ਵੀ ਤੁਸੀਂ ਸੰਗਤ ਦੀ ਗਿਣਤੀ ਕਾਫੀ ਹੈ, ਤੁਸੀਂ ਏਦਾਂ ਕਰੋ, ਇੱਥੇ ਇੱਕ ਬਹੁਤ ਅਮੀਰ ਧਨਾਢ ਸ਼ਾਹੂਕਾਰ ਗੰਗੇ ਸ਼ਾਹ ਰਹਿੰਦਾ ਹੈ, ਉਹਦੇ ਮਹਿਲ ਦੇ ਵਿੱਚ ਚਲੇ ਜਾਓ, ਤੁਹਾਨੂੰ ਉੱਥੇ ਰਹਿਣ ਦੀ ਜਗ੍ਹਾ ਮਿਲ ਜਾਏਗੀ। ਸੰਗਤ ਚਲੀ ਗਈ। ਆਪਾਂ ਸੰਖੇਪ ਦੇ ਵਿੱਚ ਗੱਲ ਕਰਾਂਗੇ, ਸਮਾਂ ਥੋੜ੍ਹਾ ਹੈ, ਕਿਉਂਕਿ ਪੰਜ ਪੰਜ ਮਿੰਟ ਆਪਾਂ ਬਾਅਦ ਦੇ ਵਿੱਚ ਭਾਈ ਸਾਹਿਬ ਬਾਰੇ ਵੀ ਕੋਈ ਸ਼ਬਦ ਬੋਲਣੇ ਹੁੰਦੇ ਨੇ, ਹੋਰ ਵੀ ਮਹਾਨ ਹਸਤੀਆਂ ਆਈਆਂ ਨੇ, ਕਿਸੇ ਨੂੰ ਕੁਝ ਨਾ ਕੁਝ ਸ਼ਰਧਾਂਜਲੀ ਦੇ ਰੂਪ ਵਿੱਚ ਬੋਲਣਾ ਹੁੰਦਾ ਹੈ। ਮੈਂ ਆਪਣੀ ਗੱਲ ਨੂੰ ਸੰਖੇਪ ਦੇ ਵਿੱਚ ਕਰਾਂਗਾ। ਤੇ ਗੰਗੇ ਸ਼ਾਹ ਦੀ ਹਵੇਲੀ ਹੈ ਜਿਹੜੀ ਮਹਿਲ ਦੇ ਅੱਗੇ ਜਾ ਵੜੀ ਸੰਗਤ, ਉੱਥੇ ਆਵਾਜ਼ ਦਿੱਤੀ, ਭਾਈ ਗੰਗੇ ਸ਼ਾਹ। ਗੰਗੇ ਸ਼ਾਹ ਆਪਣੇ ਚੁਬਾਰੇ ਦੇ ਉੱਪਰ ਖੜਾ, ਜਿਹੜਾ ਬਨੇਰੇ ਦੇ ਉੱਤੇ ਲੱਤ ਰੱਖੀ ਤੇ ਆਪਣੇ ਹੰਕਾਰ ਦੇ ਵਿੱਚ ਪੁੱਛਦਾ, ਕੌਣ ਹੈ ਭਾਈ, ਇਸ ਵੇਲੇ ਮੇਰਾ ਬੂਹਾ ਖੜਕਾਇਆ ਹੈ? ਸੰਗਤ ਦੇ ਵਿੱਚੋਂ ਕੁਝ ਗੁਰਸਿੱਖਾਂ ਨੇ ਜਵਾਬ ਦਿੱਤਾ, ਕਹਿਣ ਲੱਗੇ, ਗੰਗੇ ਸ਼ਾਹ, ਅਸੀਂ ਕਾਬਲ ਤੋਂ ਆਏ ਹਾਂ ਤੇ ਗੋਇੰਦਵਾਲ ਸਾਹਿਬ ਵੱਲ ਜਾ ਰਹੇ ਹਾਂ ਤੇ ਰਸਤੇ ਦੇ ਵਿੱਚ ਰਾਤ ਪੈ ਗਈ, ਅਸੀਂ ਰਾਤ ਕੱਟਣ ਵਾਸਤੇ ਤੁਹਾਡੇ ਕੋਲ ਆਏ ਹਾਂ। ਸਾਨੂੰ ਕਿਸੇ ਨੇ ਦੱਸਿਆ ਵੀ ਤੁਹਾਡਾ ਮਹਿਲ ਬਹੁਤ ਖੁੱਲ੍ਹਾ ਹੈ, ਤੁਹਾਡੇ ਕੋਲ ਬੜਾ ਪ੍ਰਬੰਧ ਹੈ, ਪਰਮਾਤਮਾ ਨੇ ਦਿੱਤਾ ਸਭ ਕੁਝ। ਤੇ ਗੰਗੇ ਸ਼ਾਹ ਹੰਕਾਰ ਦੇ ਵਿੱਚ ਰੱਬ ਨੂੰ ਭੁੱਲਿਆ ਹੋਇਆ ਕਹਿਣ ਲੱਗਾ, ਕਿਹੜਾ ਗੋਇੰਦਵਾਲ ਤੇ ਕਿਹੜਾ ਗੁਰੂ ਅਮਰਦਾਸ? ਬੋਲੋ ਸਤਨਾਮ। ਭੁੱਲ ਗਿਆ। ਉਹ ਕਹਿਣ ਲੱਗੇ, ਤੂੰ ਗੁਰੂ ਅਮਰਦਾਸ ਨੂੰ ਨਹੀਂ ਜਾਣਦਾ? ਗੁਰੂ ਨਾਨਕ ਦੀ ਗੱਦੀ ਦੇ ਉੱਤੇ ਤੀਜੇ ਪਾਤਸ਼ਾਹ ਗੁਰੂ ਅਮਰਦਾਸ, ਜਿਨ੍ਹਾਂ ਨੇ ਇੱਕ ਬੋਲ ਦੇ ਉੱਤੇ ਜੇ ਉਹ ਚਾਹਣ ਤਾਂ ਸਾਰੀ ਦੁਨੀਆ ਖਤਮ ਹੋ ਜਾਵੇ, ਜਿਨ੍ਹਾਂ ਦੀ ਕਿਰਪਾ ਦੇ ਨਾਲ ਦੁਨੀਆ ਚੱਲਦੀ ਹੈ, ਗੁਰੂ ਅਮਰਦਾਸ ਉਹ ਨੇ। ਆ ਜਿਹੜੀਆਂ ਤੈਨੂੰ ਦਾਤਾਂ ਦਿੱਤੀਆਂ ਨੇ, ਮਹਿਲ ਮੁਨਾਰੇ ਦਿੱਤੇ ਨੇ, ਗੁਰੂ ਅਮਰਦਾਸ ਦੀ ਦੇਣ ਹੈ ਸਾਰੀ। ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਣ ਆਵੈ। ਉਹ ਗੁਰੂ ਅਮਰਦਾਸ ਜਿਹੜਾ ਬਹੱਤਰ ਸਾਲ ਦੀ ਉਮਰ ਦੇ ਵਿੱਚ ਗਾਗਰ ਧੋ ਕੇ ਸਾਧ ਸੰਗਤ ਜੀ ਗੁਰੂ ਬਣਿਆ। ਨਿਥਾਵਿਆਂ ਦਾ ਥਾਵ ਗੁਰੂ, ਨਿਮਾਣਿਆਂ ਦਾ ਮਾਣ ਗੁਰੂ, ਨਿਓਟਿਆਂ ਦੀ ਓਟ ਗੁਰੂ, ਨਿਗਤਿਆਂ ਦੀ ਗਤ, ਨਿਪੱਤਿਆਂ ਦੀ ਪੱਤ। ਗੰਗੇ ਸ਼ਾਹ, ਤੂੰ ਗੁਰੂ ਅਮਰਦਾਸ ਨੂੰ ਕਿੱਦਾਂ ਬੋਲਦਾ ਹੈ? ਉਹ ਕਹਿਣ ਲੱਗਾ, ਮੈਂ ਨਹੀਂ ਕਿਸੇ ਅਮਰਦਾਸ ਨੂੰ ਜਾਣਦਾ, ਜਾਓ ਜਾਓ ਚਲੇ ਜਾਓ। ਨਿਰਾਸ਼ ਹੋ ਕੇ ਸੰਗਤ ਚਲੀ ਗਈ। ਕਹਿਣ ਲੱਗੇ, ਅਸੀਂ ਤੇ ਚਲੇ ਜਾਵਾਂਗੇ, ਪਰ ਤੂੰ ਗੁਰੂ ਅਮਰਦਾਸ ਨੂੰ ਏਦਾਂ ਮਾੜੇ ਬੋਲ ਬੋਲਦੇ ਨੇ, ਜਾ ਗੰਗੇ ਸ਼ਾਹ, ਜਿਹੜੀਆਂ ਦਾਤਾਂ ਤੈਨੂੰ ਗੁਰੂ ਨੇ ਦਿੱਤੀਆਂ ਨੇ ਨਾ, ਇਹਨਾਂ ਦੇ ਵਿੱਚੋਂ ਤੇਰਾ ਇੱਕ ਵੀ ਦਾਤ ਤੇਰੇ ਕੋਲ ਨਾ ਰਹੇ, ਤੇਰਾ ਕੱਖ ਨਾ ਰਹੇ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਸੰਗਤ ਤੋਂ ਸਾਧ ਸੰਗਤ ਜੀ ਮਾੜੇ ਬੋਲ ਬੋਲ ਕੇ ਨਾ ਤੇ।
ਸ਼ਰਾਬ ਲੈ ਆਏ। ਤੇ ਤੈਨੂੰ ਸਿਆਣੇ ਕਹਿੰਦੇ ਨੇ, ਜਿਹੜੀ ਸੰਗਤ ਹੁੰਦੀ ਹੈ ਨਾ ਗੁਰਮੁਖੋ, ਇਹਦੇ ਵਿੱਚ ਬਹੁਤ ਵੱਡੀ ਤਾਕਤ ਹੈ। ਸੰਗਤ ਦੇ ਵਿੱਚੋਂ ਸਭ ਕੁਝ ਮਿਲ ਜਾਂਦਾ ਹੈ। ਸੰਗਤ ਸਰੋਵਰ ਹੈ। ਜੇ ਮਨੁੱਖ ਆਪਣੀਆਂ ਭੁੱਲਾਂ ਬਖਸ਼ਾਉਣਾ ਚਾਹੇ ਤੇ ਸੰਗਤ ਬਖਸ਼ ਦਿੰਦੀ ਹੈ। ਸੰਗਤ ਨੂੰ ਕਦੇ ਮਾੜਾ ਨਹੀਂ, ਮਾੜਾ ਤੇ ਮਾੜਾ ਕਹਿੰਦੇ ਨਾਨਕ ਫਿੱਕੈ ਬੋਲੀਏ ਤਨ ਮਨ ਫਿੱਕਾ ਹੋਏ। ਫਿੱਕਾ ਬੋਲ ਤਾਂ ਕਿਸੇ ਨੂੰ ਨਹੀਂ ਬੋਲਣਾ ਚਾਹੀਦਾ, ਪਰ ਜਿਹੜੇ ਕੋਈ ਨਾਮ ਜਪਣ ਵਾਲੇ ਨੇ, ਯਾਤਰਾ ਤੇ ਜਾਂਦੇ ਨੇ, ਤੀਰਥ ਯਾਤਰਾ ਤੇ ਜਾਂਦੇ ਨੇ, ਮਹਾਰਾਜ ਕਹਿੰਦੇ ਉਹਨਾਂ ਨੂੰ ਤੇ ਜਮੇ ਹੀ ਨਹੀਂ ਬੋਲਣਾ ਚਾਹੀਦਾ, ਕਿਉਂਕਿ ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਪਰਮਾਤਮਾ ਵਸਦਾ ਹੀ ਸੰਗਤ ਦੇ ਵਿੱਚ ਹੈ, ਹੋਰ ਤੇ ਕਿਤੋਂ ਬਾਹਰੋਂ ਜੰਗਲਾਂ ਦੇ ਉੱਤੇ ਪਰਮਾਤਮਾ ਨਹੀਂ ਹੁੰਦਾ, ਸੰਗਤ ਦੇ ਵਿੱਚ ਹੀ ਪਰਮਾਤਮਾ ਹੈ। ਤੇ ਕਹਿਣ ਲੱਗੇ ਜੇ ਕਿਸੇ ਤੋਂ ਕੋਈ ਬਹੁਤਾ ਪੁੰਨ ਨਾ ਨਾ ਹੋਵੇ ਤਾਂ ਨਾਮ ਜਪਣ ਵਾਲੀ ਜਿਹੜੀ ਸੰਗਤ ਹੁੰਦੀ ਹੈ, ਸਾਧੂ ਹੁੰਦੇ ਨੇ, ਉਹਨਾਂ ਨੂੰ ਜੇ ਕੋਈ ਨਮਸਕਾਰ ਵੀ ਕਰ ਦੇਵੇ ਤਾਂ ਵੀ ਬਹੁਤ ਵੱਡਾ ਪੁੰਨ ਹੋ ਜਾਂਦਾ ਹੈ। ਬੋਲੋ ਸਤਨਾਮ ਸੋਹਿਲਾ ਸਾਹਿਬ ਦੇ ਵਿੱਚ ਪੜ੍ਹਦੇ ਆ ਨਾ, ਕਰ ਡੰਡੌਤ ਪੁੰਨ ਵੱਡਾ ਹੈ।
ਸ੍ਰੀ ਵਾਹਿਗੁਰੂ।
ਮਹਾਰਾਜ ਕਹਿੰਦੇ ਆਓ ਪੜ੍ਹੀਏ ਭਾਈ। ਮਨਾ ਕਰ ਲੈ ਡੰਡੌਤ ਪੁੰਨ ਵੱਡਾ ਹੈ, ਗੁਰੂ ਦੇ ਪਿਆਰਿਆਂ ਨੂੰ। ਕਰ ਲੈ ਡੰਡੌਤ ਪੁੰਨ ਵੱਡਾ ਹੈ, ਗੁਰੂ ਦੇ ਪਿਆਰਿਆਂ ਨੂੰ। ਕਰ ਡੰਡੌਤ ਪੁੰਨ ਵੱਡਾ ਹੈ। ਜੇ ਸੰਗਤ ਨੂੰ ਕੋਈ ਪਿਆਰ ਦੇ ਨਾਲ, ਭਾਵਨਾ ਨਾਲ ਨਮਸਕਾਰ ਵੀ ਕਰ ਲਵੇ ਨੇ ਤੇ ਪੁੰਨ ਹੋ ਜਾਂਦਾ ਹੈ। ਹੁਣ ਸੰਗਤ ਨੂੰ ਕੋਈ ਰੁੱਖਾ ਬੋਲ ਦੇਵੇ ਤੇ ਇਹਦੇ ਜਿੱਡਾ ਪਾਪ ਕੋਈ ਨਹੀਂ। ਹੁਣ ਗੰਗੇ ਸ਼ਾਹ ਨੇ ਪਾਪ ਕੀਤਾ, ਰੁੱਖਾ ਬੋਲਿਆ ਤੇ ਸੰਗਤ ਸਾਧ ਸੰਗਤ ਜੀ ਵਾਪਸ ਚਲੀ ਗਈ ਨਿਰਾਸ਼ ਹੋ ਕੇ। ਗੋਇੰਦਵਾਲ ਸਾਹਿਬ ਪਹੁੰਚੇ। ਗੁਰੂ ਅਮਰਦਾਸ ਜੀ ਮਹਾਰਾਜ ਪੁੱਛਦੇ ਨੇ, ਭਾਈ ਰਸਤੇ ਦੇ ਵਿੱਚ ਕੋਈ ਦਿੱਕਤ ਤਾਂ ਨਹੀਂ ਆਈ, ਕੋਈ ਤਕਲੀਫ ਤਾਂ ਨਹੀਂ ਹੋਈ? ਕਿਉਂਕਿ ਗੁਰੂ ਜਾਣੀ ਜਾਣਦਾ।
ਸੰਗਤ ਦੇ ਵਿੱਚੋਂ ਇੱਕ ਦੋ ਬੰਦਿਆਂ ਨੇ ਦੱਸ ਦਿੱਤਾ, ਕਹਿਣ ਲੱਗੇ ਮਹਾਰਾਜ ਤਕਲੀਫ ਤੇ ਕੋਈ ਨਹੀਂ ਆਈ, ਤੁਸੀਂ ਨਾ ਐਸੀਆਂ ਬਖਸ਼ਿਸ਼ਾਂ ਕਰ ਦਿੰਦੇ ਹੋ, ਦਾਤਾਂ ਇਹੋ ਜਿਹੇ ਬੰਦਿਆਂ ਨੂੰ ਦੇ ਦਿੰਦੇ ਹੋ ਜਿਨ੍ਹਾਂ ਨੂੰ ਦਾਤਾਂ ਸਾਂਭਣੀਆਂ ਨਹੀਂ ਆਉਂਦੀਆਂ। ਬੋਲੋ ਸਤਨਾਮ
ਸ੍ਰੀ ਵਾਹਿਗੁਰੂ।
ਰੋਸ ਕਰ ਦਿੱਤਾ ਮਹਾਰਾਜ ਨੇ। ਮਹਾਰਾਜ ਕਹਿੰਦੇ ਭਾਈ ਅਸੀਂ ਤੇ ਦਾਤਾਂ ਐਦਾਂ ਨਹੀਂ ਮਿਲਦੀਆਂ, ਤਪੋਂ ਰਾਜ ਰਾਜੋਂ ਨਰਕ। ਕਿਸੇ ਦਾ ਅਗਲੇ ਪਿਛਲੇ ਜਨਮ ਦਾ ਤਪ ਕੀਤਾ ਹੁੰਦਾ ਹੈ, ਉਹਨੂੰ ਰਾਜ ਮਿਲ ਜਾਂਦਾ ਹੈ ਤੇ ਰਾਜ ਦੇ ਨਸ਼ੇ ਦੇ ਵਿੱਚ ਉਹ ਪਾਪ ਕਰਮ ਕਰ ਬੈਠਦਾ ਹੈ ਤੇ ਉਹਨੂੰ ਫਿਰ ਅੱਗੇ ਨਰਕ ਮਿਲ ਜਾਂਦਾ ਹੈ। ਇਹ ਤੇ ਗੇੜ ਚੱਲਦਾ ਹੀ ਰਹਿੰਦਾ। ਕਿਹਦੀ ਗੱਲ ਕਰਦੇ ਹੋ ਮਹਾਰਾਜ? ਇੱਕ ਸ਼ਾਹੂਕਾਰ ਗੰਗੇ ਸ਼ਾਹ ਸੀ, ਲਾਹੌਰ ਦੇ ਵਿੱਚ ਸਾਨੂੰ ਰਾਤ ਪੈ ਗਈ ਤੇ ਅਸੀਂ ਰਾਤ ਕੱਟਣ ਵਾਸਤੇ ਉਹਦੇ ਮਹਿਲਾਂ ਦੇ ਵਿੱਚ ਗਏ। ਸਾਨੂੰ ਬਹੁਤ ਬੁਰਾ ਮਾੜਾ ਚੰਗਾ ਬੋਲਿਆ, ਅਸੀਂ ਕੋਈ ਗੁੱਸਾ ਨਹੀਂ ਕਰਿਆ, ਪਰ ਜਦੋਂ ਤੁਹਾਨੂੰ ਮਾੜਾ ਬੋਲਿਆ ਨਾ ਤੇ ਸਾਡੇ ਤੋਂ ਜਰਿਆ ਨਹੀਂ ਗਿਆ। ਮਹਾਰਾਜ ਕਹਿੰਦੇ ਫਿਰ ਕੀ ਕੀਤਾ? ਕਹਿੰਦੇ ਜੀ ਸਾਡੇ ਸੁਭਾਅ ਤੋਂ ਨਿਕਲ ਗਿਆ ਵੀ ਤੇਰਾ ਕੱਖ ਹੀ ਨਾ ਰਹੇ। ਮਹਾਰਾਜ ਕਹਿੰਦੇ ਭਾਈ ਏਦਾਂ ਨਹੀਂ ਬੋਲਣਾ ਸੀ ਤੁਸੀਂ, ਅਸੀਂ ਕੌਣ ਹਾਂ ਕਿਸੇ ਨੂੰ ਦੇਣ ਵਾਲੇ ਨਾਲੋਂ ਤੇ ਪਰਮਾਤਮਾ ਹੈ ਦੱਦਾ ਦਾਤਾ ਇੱਕ ਹੈ ਸਭ ਕੋ ਦੇਵਨਹਾਰ। ਕਹਿਣ ਲੱਗੇ ਨਹੀਂ ਮਹਾਰਾਜ, ਹੁਣ ਸੰਗਤ ਦੇ ਬੋਲ ਨਿਕਲ ਗਏ ਨੇ, ਉਹ ਤੇ ਹੁਣ ਪੂਰੇ ਹੋ ਗਏ ਹਟਣੇ। ਸਤਿਗੁਰੂ ਕਹਿੰਦੇ ਭਾਈ ਸੰਗਤ ਤੋਂ ਤੇ ਹੁਣ ਮੈਂ ਵੀ ਨਹੀਂ ਭੱਜ ਸਕਦਾ, ਇਹ ਤੇ ਫਿਰ ਹੋ ਕੇ ਰਹਿਣਾ ਹੈ, ਇਹ ਹੋਏਗਾ। ਜਦੋਂ ਸਤਿਗੁਰਾਂ ਨੇ ਕਿਹਾ ਨਾ ਵੀ ਸੰਗਤ ਦਾ ਬੋਲ ਪੂਰਾ ਹੋ ਕੇ ਰਹਿਣਾ ਤੇ ਸਾਧ ਸੰਗਤ ਜੀ ਉਸੇ ਦਿਨ ਤੋਂ ਗੰਗੇ ਸ਼ਾਹ ਦੇ ਐਸੇ ਪੁੱਠੇ ਦਿਨ ਚੱਲੇ, ਸਭ ਕੁਝ ਘਟਣਾ ਸ਼ੁਰੂ ਹੋ ਗਿਆ। ਇੱਕ ਮਹੀਨੇ ਦੇ ਵਿੱਚ ਨਾ ਸਾਰਾ ਜਿੰਨਾ ਬਿਜ਼ਨਸ ਕਾਰੋਬਾਰ ਸਾਰਾ ਘਾਟੇ ਵੱਲ ਘਾਟੇ ਵੱਲ ਹੋ ਗਿਆ, ਕਿਉਂਕਿ ਪਾਪ ਕਰ ਬੈਠਾ। ਜ਼ੁਬਾਨ ਦਾ ਪਾਪ ਹੈ ਨਾ ਜਿਹੜਾ, ਇਹ ਸਭ ਤੋਂ ਹੀ ਵੱਡਾ ਪਾਪ ਹੈ। ਅਸੀਂ ਕਹਿੰਦੇ ਨੇ ਵੀ ਮੈਂ ਸਾਰੀ ਉਮਰ ਕੋਈ ਪਾਪ ਨਹੀਂ ਕੀਤਾ, ਮੈਂ ਕਿਸੇ ਜੀਵ ਦੇ ਸੋਟੀ ਨਹੀਂ ਮਾਰੀ। ਉਹ ਜਿਹੜਾ ਤੂੰ ਰੁੱਖਾ ਬੋਲ ਦਿੰਦਾ ਹੈ, ਇਹਦੇ ਨਾਲੋਂ ਤੇ ਸੋਟੀ ਮਾਰੀ ਚੰਗੀ ਹੈ। ਮੰਦਰ ਢਾਹ ਦੇ, ਬੁੱਲ੍ਹੇ ਸ਼ਾਹ ਕੀ ਕਹਿੰਦੇ ਨੇ, ਮੰਦਰ ਢਾਹ ਦੇ, ਮਸਜਿਦ ਢਾਹ ਦੇ, ਢਾਹ ਦੇ ਜੋ ਕੁਝ ਢਹਿੰਦਾ, ਬੁੱਲ੍ਹਿਆ ਕਿਸੇ ਦਾ ਦਿਲ ਨਾ ਤੋੜੀਂ, ਰੱਬ ਦਿਲਾਂ ਵਿੱਚ ਰਹਿੰਦਾ। ਕਹਿੰਦਾ ਤੂੰ ਕਹਿੰਦਾ ਵੀ ਮੈਂ ਮੰਦਰ ਬਣਾ ਤੇ ਮਸਜਿਦ ਬਣਾ ਤੇ ਮੈਂ ਪੁੰਨੀ ਹੋ ਗਿਆ। ਕਹਿੰਦੇ ਇਹਨਾਂ ਨੂੰ ਢਾਉਣ ਦਾ ਵੀ ਓਨਾ ਪਾਪ ਨਹੀਂ ਲੱਗਣਾ ਜਿੰਨਾ ਕਿਸੇ ਨੂੰ ਰੁੱਖੇ ਬੋਲ ਬੋਲ ਕੇ ਦਿਲ ਤੋੜਨ ਦਾ ਪਾਪ ਹੈ। ਤੇ ਪਾਪ ਕਰ ਬੈਠਾ, ਖੁਸ਼ੀ ਦੇ ਵਿੱਚ ਭੁੱਲ ਗਿਆ ਰੱਬ ਦੇ ਨਾਮ ਨੂੰ। ਤੇ ਸਾਧ ਸੰਗਤ ਜੀ ਇੱਥੋਂ ਤੱਕ ਗਰੀਬੀ ਆ ਗਈ ਕਿ ਘਰਦਿਆਂ ਨੇ ਵੀ ਉਹਨੂੰ ਹੁਣ ਰੱਖਣ ਤੋਂ ਇਨਕਾਰ ਕਰ ਦਿੱਤਾ ਗੰਗੇ ਸ਼ਾਹ ਨੂੰ।
ਘਰਦਿਆਂ ਨੇ ਕਿਹਾ, ਜਾ ਹੁਣ ਤੇਰੇ ਵਾਸਤੇ ਸਾਡੇ ਕੋਲੇ ਕੋਈ ਜਗ੍ਹਾ ਨਹੀਂ, ਤੂੰ ਪਤਾ ਨਹੀਂ ਕਿੱਦਾਂ ਦੇ ਕਾਰੋਬਾਰ ਕੀਤੇ ਨੇ, ਸਾਰਿਆਂ ਦੇ ਵਿੱਚ ਘਾਟਾ ਹੀ ਘਾਟਾ, ਘਾਟਾ ਹੀ ਘਾਟਾ ਹੋਈ ਜਾਂਦਾ, ਪਰਿਵਾਰ ਬਿਲਕੁਲ ਗਰੀਬੀ ਦੀ ਹਾਲਤ ਤੇ ਆ ਗਿਆ। ਤੇ ਹੁਣ ਜਦੋਂ ਗਰੀਬੀ ਹੋ ਜਾਵੇ ਸਾਧ ਸੰਗਤ ਜੀ, ਜਿਹੜਾ ਸੰਸਾਰ ਦਾ ਕਾਰੋ ਵਿਹਾਰ ਹੈ, ਉਹ ਵੈਸੇ ਤੇ ਸਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਕਿੱਦਾਂ ਦਾ ਹੈ। ਇਹ ਚੱਲਦੇ ਹੀ ਸਾਰਾ ਸੰਬੰਧ ਮਾਇਆ ਨਾਲ ਹੈ। ਮਾਇਆ ਹੀ ਸੰਸਾਰ ਨੂੰ ਇੱਕ ਦੂਸਰੇ ਨਾਲ ਜੋੜੀ ਬੈਠੀ ਹੈ। ਤੇ ਸੱਚੇ ਪਾਤਸ਼ਾਹ ਕਹਿੰਦੇ ਨੇ ਪਾਵਨ ਬਾਣੀ ਦੇ ਵਿੱਚ ਕਹਿਣ ਲੱਗੇ, ਮਨਮੁਖਾਂ ਕੇਰੀ ਦੋਸਤੀ ਮਾਇਆ ਕਾ ਸੰਬੰਧ। ਸੰਬੰਧ ਆਪਾਂ ਕਹਿੰਦੇ ਕਿ ਜੋੜ, ਜੁਆਇੰਟ। ਹੁਣ ਦੋ ਚੀਜ਼ਾਂ ਨੂੰ ਜੋੜਨਾ ਹੋਵੇ ਸਾਧ ਸੰਗਤ ਜੀ, ਵਿਚਾਲੇ ਇੱਕ ਜੋੜ ਹੁੰਦਾ ਹੈ। ਤੇ ਇੱਥੇ ਵੀ ਸੰਸਾਰ ਦੇ ਵਿੱਚ ਮਨੁੱਖਾਂ ਨੂੰ ਇੱਕ ਦੂਜੇ ਨੂੰ ਜੋੜਨ ਵਾਸਤੇ ਨਾ ਸਭ ਤੋਂ ਵੱਡਾ ਜੁਆਇੰਟ ਜੋੜ ਮਾਇਆ ਹੀ ਹੈ। ਮਾਇਆ ਕਰਕੇ ਜੁੜੇ ਆ ਸਾਰੇ। ਇਹ ਉੱਦਾਂ ਭਾਵੇਂ ਕੋਈ ਕਹੀ ਜਾਵੇ ਵੀ ਅਸੀਂ ਮਾਇਆ ਤੋਂ ਨਿਰਲੇਪ ਹੈ ਜੀ, ਅਸੀਂ ਮਾਇਆ ਤੋਂ ਦੂਰ ਹੈ ਜੀ, ਇਹ ਮਾਇਆ ਕਰਕੇ ਜੁੜਿਆ। ਮਨਮੁਖਾਂ ਕੇਰੀ ਦੋਸਤੀ ਮਾਇਆ ਕਾ ਸੰਬੰਧ। ਸਤਿਗੁਰੂ ਕਹਿੰਦੇ ਜਿਚਰ ਪਹਿਨਣ ਖਾਵਣੇ ਤਿਚਰ ਰੱਖਣ ਗੰਢ। ਜਿੰਨਾ ਚਿਰ ਪਹਿਨਣ ਖਾਵਣ ਨੂੰ ਮਿਲਦੀ ਹੈ, ਓਨਾ ਚਿਰ ਇਹ ਗੰਢ ਰੱਖਦੇ ਆ, ਪ੍ਰੀਤ ਰੱਖਦੇ ਆ। ਜਿਤ ਦਿਨ ਕਿਛ ਨਾ ਹੋਵਈ ਤਿਤ ਵੇਲੇ ਬੋਲਣ ਗੰਧ। ਕਹਿਣ ਲੱਗੇ ਜਦੋਂ ਕੁਝ ਨਾ ਹੋਇਆ, ਨਾਲ ਦੀ ਨਾਲ ਫਿਰ ਮਾੜਾ ਬੋਲਣਾ ਸ਼ੁਰੂ ਕਰ ਦਿੰਦੇ ਨੇ। ਤੇ ਸਤਿਗੁਰੂ ਮਹਾਰਾਜ ਦੀ ਪਾਵਨ ਬਾਣੀ ਕਹਿੰਦੀ, ਓਏ ਮਨਾ, ਉਹ ਚੀਜ਼ ਨਾ ਖਰੀਦ ਬੈਠੀਂ ਜਿਹੜੀ ਤੇਰੇ ਜਿਉਂਦੇ ਜੀ ਤੇਰੇ ਨਾਲ ਨਿਭੇ ਤੇ ਮਰਨ ਵੇਲੇ ਤੇਥੋਂ ਖੁੱਸ ਜਾਵੇ। ਐਸੀ ਚੀਜ਼ ਇਕੱਠੀ ਕਰੀਂ ਜਿਹੜੀ ਤੇਰੇ ਜਿਉਂਦੇ ਜੀ ਵੀ ਨਾਲ ਨਿਭੇ ਤੇ ਤੇਰੇ ਮਰਨ ਤੋਂ ਬਾਅਦ ਵੀ ਨਾਲ ਨਿਭੇ ਤੇ ਤੇਰੀਆਂ ਅੱਗੇ ਕੁਲਾਂ ਨੂੰ ਵੀ ਉਸ ਦਾ ਪੁੰਨ ਲੱਗੇ। ਉਹ ਪਰਮਾਤਮਾ ਦਾ ਨਾਮ ਹੈ। ਸਤਿਗੁਰੂ ਕਹਿੰਦੇ, ਜੋ ਮਨ ਚਿਤ ਇੱਕ ਅਰਾਧੇ ਤਿਨ ਕੀ ਬਰਕਤ ਖਾਹੇ ਅਸੰਖ ਕਰੋੜੇ। ਇਹੋ ਜਿਹੀ ਵਸਤੂ ਵਸਾਉਣੀ ਹੈ ਜੈਸੀ ਨਿਭ ਹੈ ਨਾਲ। ਤੇ ਹੁਣ ਜਦੋਂ ਗਰੀਬੀ ਦੀ ਹਾਲਤ ਹੋ ਗਈ ਤੇ ਸਾਧ ਸੰਗਤ ਜੀ, ਪਰਿਵਾਰ ਨੇ ਕੀ ਕੀਤਾ ਨਾ, ਗੰਗੇ ਸ਼ਾਹ ਦਾ ਜਿਹੜਾ ਮੰਜਾ ਸੀ ਉਹ ਚੁੱਕ ਕੇ ਬਾਹਰ ਕੱਢ ਦਿੱਤਾ ਛਪੜੀ ਦੇ ਉੱਤੇ, ਇੱਕ ਰੁੱਖ ਦੇ ਥੱਲੇ ਉੱਤੇ ਬਿਠਾ ਦਿੱਤਾ ਗੰਗੇ ਸ਼ਾਹ ਨੂੰ। ਕਹਿਣ ਲੱਗੇ, ਸਾਡੇ ਕੋਲ ਕੁਝ ਨਹੀਂ ਹੁਣ ਤੈਨੂੰ ਖਾਣ ਪੀਣ ਵਾਸਤੇ, ਦੇਣ ਵਾਸਤੇ, ਪਹਿਨਣ ਵਾਸਤੇ ਵਸਤਰ ਨਹੀਂ, ਆ ਰਸਤੇ ਦੇ ਵਿੱਚ ਬਹਿ ਜਾ, ਜੇ ਕੋਈ ਤੇਰੇ ਤੇ ਤਰਸ ਕਰਕੇ ਤੈਨੂੰ ਦੇ ਗਿਆ ਤਾਂ ਕੁਝ ਨਾ ਕੁਝ ਛਕ ਲਈਂ, ਨਹੀਂ ਭੁੱਖਾ ਬੈਠਾ ਰਿਹਾ। ਬਹੁਤ ਮਾੜੀ ਹਾਲਤ ਹੋਈ ਗੰਗੇ ਸ਼ਾਹ ਦੀ। ਤੇ ਸਾਧ ਸੰਗਤ ਬੈਠੇ ਬੈਠੇ ਨਾ ਉੱਥੇ ਸੰਗਤ ਆਉਂਦੀ ਹੈ, ਕੋਈ ਗੰਗੇ ਸ਼ਾਹ ਨੂੰ ਕੋਈ ਕੱਪੜਾ ਦੇ ਜਾਂਦਾ ਹੈ, ਕੋਈ ਰੋਟੀ ਦੀ ਬੁਰਕੀ ਦੇ ਜਾਂਦਾ ਹੈ। ਤੇ ਇੱਕ ਦਿਨ ਸੋਚਿਆ ਵੀ ਮਨਾ ਇਹ ਕਿੱਧਰ ਨੂੰ ਜਾਂਦੇ ਨੇ, ਆਪਾਂ ਇਹਨਾਂ ਦੇ ਨਾਲ ਹੀ ਚਲੇ ਜਾਈਏ, ਪ੍ਰਸ਼ਾਦਾ ਤੇ ਮਿਲ ਜਾਇਆ ਕਰੇਗਾ। ਪੁੱਛਿਆ ਕਿੱਧਰ ਚੱਲੇ ਹੋ? ਕਹਿਣ ਲੱਗੇ ਜੀ ਗੁਰੂ ਅਮਰਦਾਸ ਦੇ ਦਰ ਤੇ ਜਾਂਦੇ ਆ, ਗੋਇੰਦਵਾਲ ਸਾਹਿਬ। ਤੇ ਹੁਣ ਗੰਗੇ ਸ਼ਾਹ ਦਾ ਜਿਹੜਾ ਹੰਕਾਰ ਸੀ ਉਹ ਟੁੱਟ ਗਿਆ। ਕਹਿਣ ਲੱਗੇ ਉੱਥੇ ਪ੍ਰਸ਼ਾਦਾ ਮਿਲ ਜਾਂਦਾ ਹੈ, ਉੱਥੇ ਰੋਟੀ ਮਿਲ ਜਾਂਦੀ ਹੈ। ਕਹਿਣ ਲੱਗੇ ਉੱਥੇ ਤੇ ਲੰਗਰ ਚੌਵੀ ਘੰਟੇ ਅਤੁੱਟ ਵਰਤਦਾ ਹੈ। ਤੇ ਕਹਿੰਦਾ ਮੈਨੂੰ ਵੀ ਲੈ ਚੱਲੋ। ਸਮਾਂ ਸਦਾ ਇੱਕ ਚਾਲ ਨਹੀਂ ਰਹਿੰਦਾ। ਕਿਸੇ ਦਿਨ ਸਾਧ ਸੰਗਤ ਜੀ ਹੰਕਾਰ ਦੇ ਵਿੱਚ ਸੀ, ਅੱਜ ਆਪਣੇ ਆਪ ਚਿੰਤਨ ਕਰਕੇ ਜਦੋਂ ਗੰਗੇ ਸ਼ਾਹ ਨੂੰ ਸੰਗਤ ਨੇ ਕਿਹਾ ਵੀ ਚੱਲ ਵੜ ਸਾਡੇ ਨਾਲ, ਚਲਿਆ ਗਿਆ। ਤੇ ਗੁਰੂ ਅਮਰਦਾਸ ਜੀ ਮਹਾਰਾਜ ਦੇ ਦਰ ਤੇ ਹੁਣ ਉੱਥੇ ਅੱਗੇ ਜਾਣ ਨੂੰ ਸੰਗਦਾ ਹੈ, ਮਹਾਰਾਜ ਦੇ ਮੱਥੇ ਨਹੀਂ ਲੱਗਣ ਜੋਗਰਾ, ਕਿਉਂਕਿ ਮਹਾਰਾਜ ਨੂੰ ਮੰਦੇ ਬੋਲ ਬੋਲੇ ਸੀ। ਤੇ ਮੱਥੇ ਸਾਧ ਸੰਗਤ ਜੀ ਗੁਰੂ ਸਾਹਿਬ ਕਹਿੰਦੇ ਜੇਕਰ ਤਾਂ ਅਸੀਂ ਸੰਸਾਰ ਦੇ ਉੱਤੇ ਕੁਝ ਨੇਕੀਆਂ ਖੱਟੀਆਂ ਹੋਣਗੀਆਂ, ਪਰਮਾਤਮਾ ਦਾ ਨਾਮ ਜਪਿਆ ਹੋਏਗਾ, ਤਾਂ ਦਰਗਾਹ ਦੇ ਵਿੱਚ ਅਸੀਂ ਖੜਨ ਜੋਗਰੇ ਹੋਵਾਂਗੇ, ਤੇ ਨਹੀਂ ਤੇ ਫਿਰ ਉੱਥੇ ਮੱਥੇ ਲੱਗਣਾ ਸਾਨੂੰ ਵੀ ਔਖਾ ਹੋ ਜਾਣਾ ਹੈ। ਬੋਲੋ ਸਤਨਾਮ
ਸ੍ਰੀ ਵਾਹਿਗੁਰੂ।
ਹਾਲ ਸਾਡਾ ਵੀ ਗੰਗੇ ਸ਼ਾਹ ਵਾਲਾ ਹੋਣਾ ਹੈ। ਪਰਮਾਤਮਾ ਨੇ ਦਾਤਾਂ ਦਿੱਤੀਆਂ ਨੇ, ਉਸ ਨੂੰ ਯਾਦ ਰੱਖੀਏ, ਉਸ ਦਾਤੇ ਨੂੰ ਸਦਾ ਸ਼ੁਕਰ ਕਰੀਏ ਉਹਦਾ। ਤੇ ਨਹੀਂ ਤੇ ਫਿਰ ਸਤਿਗੁਰਾਂ ਦੀ ਬਾਣੀ ਕਹਿੰਦੀ ਜਦੋਂ ਪਰਮਾਤਮਾ ਦੀ ਦਰਗਾਹ ਦੇ ਵਿੱਚ ਜਾਇਆ ਗਿਆ ਨਾ ਤੂੰ, ਉੱਥੇ ਫਿਰ ਕਬੀਰ ਸਾਹਿਬ ਕਹਿੰਦੇ ਰਾਮ ਸਿਮਰ ਪਛਤਾਹੇਗਾ ਮਨ, ਪਾਪੀ ਜੀਅੜਾ ਲੋਭ ਕਰਤਾ ਹੈ ਆਜ ਕਾਲ ਉੱਠ ਜਾਏਗਾ। ਲਾਲਚ ਲਾਗੇ ਜਨਮ ਗਵਾਇਆ, ਮਾਇਆ ਹਾਥ ਲਗਾਹੇਗਾ। ਧਨ ਜੋਬਨ ਕਾ ਗਰਬ ਨ ਕੀਜੈ, ਕਾਗ ਨ ਜੋ ਕਰ ਜਾਹੇਗਾ। ਜੋ ਜਨਮ ਆਏ ਕੇਸ ਗਏ ਪਟਕੈ, ਤਾ ਦਿਲ ਕਿਛ ਨ ਵਸਾਹੇਗਾ। ਧਰਮ ਰਾਏ ਜਬ ਲੇਖਾ ਮੰਗੈ, ਕਿਆ ਮੁਖ ਲੈ ਕੇ ਜਾਏਗਾ। ਉੱਥੇ ਕਿਹੜਾ ਮੂੰਹ ਲੈ ਕੇ ਜਾਏਗਾ ਪਿਆਰਿਆ, ਨਹੀਂ ਪਿਆਰਿਆ। ਜਦੋਂ ਧਰਮ।